ਪੰਜਾਬ ਦੇ ਵਿੱਚ ਪਹਿਲਾਂ ਭਾਬੀ ਤੇ ਦਿਓਰ ਦਾ ਰਿਸ਼ਤਾ ਬੜਾ ਪਵਿੱਤਰ ਮੰਨਿਆ ਜਾਂਦਾ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ, ਕਲਯੁਗ ਦੇ ਟਾਈਮ ਦੇ ਵਿੱਚ ਵੇਖੋਗੇ ਤੁਸੀਂ, ਇਹ ਸਾਰਾ ਸਿਸਟਮ ਵਿਗੜਿਆ ਹੋਇਆ। ਭਰਾ ਗਿਆ ਸੀ ਵਲਾਇਤ ਤੇ ਭਾਬੀ ਰਹਿੰਦੀ ਸੀ ਪਿੰਡ, ਘਰ ਵਾਲੀ ਉਹਦੀ ਰਹਿੰਦੀ ਸੀ ਪਿੰਡ, ਤੇ ਦਿਓਰ ਦੇ ਨਾਲ ਹੀ ਉਹਦੇ ਸਿਸਟਮ ਇਹੋ ਜਿਹਾ ਬਣ ਜਾਂਦਾ। ਘਰ ਦੀ ਜਿਹੜੀ ਕੰਧ ਹੁੰਦੀ ਹੈ, ਕਹਿੰਦੇ ਵੀ ਬਾਹਰ ਨਾ ਡਿੱਗੇ, ਗਲੀ 'ਚ ਨਾ ਡਿੱਗੇ, ਕਿਉਂਕਿ ਲੋਕ ਰੋੜੇ ਚੱਕ ਕੇ ਭੱਜ ਜਾਣਗੇ, ਇੱਟਾਂ ਚੱਕ ਕੇ ਭੱਜ ਜਾਣਗੇ। ਜੇ ਘਰ ਦੀ ਕੰਧ ਘਰੇ ਹੀ ਡੇਗ ਲਈ ਜਾਵੇ ਤਾਂ ਚੰਗਾ ਰਹੂਗਾ। ਇਹ ਮੁੰਡੇ ਨੇ ਸੋਚਿਆ ਸੀਗਾ, ਕਿਉਂਕਿ ਭਰਾ ਨੂੰ ਦਸ ਸਾਲ ਹੋ ਗਏ ਸੀ ਬਾਹਰ ਗਏ ਨੂੰ, ਸਿਸਟਮ ਸਾਰਾ ਵਿਗੜ ਜਾਂਦਾ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਆਜੋ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਵਾਂਗੇ, ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਦਿਓਰ ਨੂੰ ਤੰਗ ਕਰਦੀ ਆ ਉਸ ਦੀ ਸਕੀ ਭਾਬੀ, ਭਰਾ ਗਿਆ ਹੋਇਆ ਹੁੰਦਾ ਬਾਹਰਲੇ ਦੇਸ਼ ਪੈਸਾ ਕਮਾਉਣ ਵਾਸਤੇ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਇਸ ਬਾਈ ਨਾਲ ਗੱਲਬਾਤ ਕਰਾਂਗੇ। ਇਹ ਉਹਦਾ ਦਿਓਰ ਆ ਤੇ ਇਹ ਬੜਾ ਤੰਗ ਆਪਣੀ ਭਾਬੀ ਤੋਂ। ਕਹਿੰਦੀ ਵੀ ਅ, ਵੀ ਮੈਂ ਤੈਨੂੰ ਐਂ ਕਰ ਦੂੰ, ਫਲਾਣਾ ਧਮਕਾ ਕਰ ਦੂੰ, ਬਥੇਰਾ ਕੁਝ ਬੋਲਦੀ ਐ ਇਹਨੂੰ। ਗੱਲਬਾਤ ਕਰਦੇ ਆ ਇਹਦੇ ਨਾਲ, ਬਾਈ ਨਾਲ ਵੀ, ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ। ਬਾਈ ਜੀ, ਕੀ ਹਾਲ ਚਾਲ?
ਠੀਕ ਹੈ।
ਕੀ ਗੱਲਬਾਤ ਕੀ ਹੈ ਬਾਈ, ਸਾਰਾ ਮਸਲਾ ਕੀ ਹੈ?
ਗੱਲਬਾਤ ਬਈ ਇਹ ਆ ਵੀ ਮੇਰਾ ਭਰਾ ਗਿਆ ਵਾ ਬਾਹਰ, ਉਹਨੂੰ ਹੋ ਗਏ ਨੌ ਦਸ ਸਾਲ ਬਾਹਰ ਗਏ ਨੂੰ ਹਨਾ। ਇੱਕ ਵਾਰੀ ਗਿਆ, ਮੁੜ ਕੇ ਮੁੜਿਆ ਨਹੀਂ ਉਹ। ਵਿਆਹ ਤੋਂ ਜਾਣੀ ਕਿ ਸਾਲ ਡੇਢ ਸਾਲ ਬਾਅਦ ਹੀ ਉੱਠ ਗਿਆ ਸੀ ਉਹ। ਤੇ ਜਿਹੜੀ ਮੇਰੀ ਭਰਜਾਈ ਆ ਵੀ ਪਹਿਲਾਂ ਤਾਂ ਉਹ ਜਾਣੀ ਕਿ ਸਾਲ ਦੋ ਸਾਲ ਤਾਂ ਉਹ ਵਧੀਆ ਐਵੇਂ ਪਈ ਕਿ ਵਧੀਆ ਰਹੀ ਹਨਾ। ਤੇ ਜਦੋਂ ਮੇਰੇ ਤੇ ਵੀ ਜਵਾਨੀ ਜਿਹੀ ਫੁੱਟਣ ਲੱਗ ਗਈ ਹਨਾ, ਉਹਨੂੰ ਮੈਨੂੰ ਵੀ ਲੱਗਿਆ ਯਾਰ ਹਨਾ ਵੀ ਮੈਨੂੰ ਐਂ ਲੱਗਿਆ ਵੀ ਵੀ ਚੱਲ ਆਪਾਂ ਕੋਈ ਕਿਸੇ ਨਾਲ ਕੁੜੀ ਨਾਲ ਗੱਲਬਾਤ ਕਰਕੇ ਜਾਂ ਹਨਾ ਕਿਵੇਂ ਵੀ ਆ। ਤੇ ਇਹਨੇ ਸੋਚਿਆ ਵੀ ਯਾਰ ਵੀ ਕਿਉਂ ਨਾ, ਵੀ ਹੋ ਸਕਦਾ ਭਰਜਾਈ ਨੇ ਮੇਰੇ ਨੇ ਦਿਲ 'ਚ ਕੀ ਰੱਖਿਆ ਕੀ ਨਹੀਂ। ਬਈ ਮੇਰੇ ਨਾਲ ਨਾ ਇਹ ਮੰਨ ਲਾ ਫੇਕ ਆਈਡੀ ਤੇ ਗੱਲ ਕਰਨ ਲੱਗ ਗਈ ਹਨਾ, ਕੁੜੀ ਦੀ ਆਈਡੀ ਬਣਾ ਲਈ ਇਹਨੇ ਤੇ ਸਕੀ ਭਾਬੀ ਨੇ।
ਤੇਰੀ ਸਕੀ ਭਾਬੀ ਨੇ?
ਇਹ ਮੈਨੂੰ ਬਾਅਦ ਚ ਦੱਸਿਆ ਉਹਨੇ ਜਦੋਂ ਸਾਡੀ ਗੱਲਬਾਤ ਸਾਰੀ ਖੁੱਲ ਗਈ ਹਨਾ। ਤੇ ਮੈਨੂੰ ਰਿਕੁਐਸਟ ਆਈ, ਮੈਂ ਐਕਸੈਪਟ ਕਰ ਲਈ। ਮੈਂ ਐਕਸੈਪਟ ਕਰਕੇ ਤੇ ਚੱਲ ਉਹਨੇ ਮੈਨੂੰ ਮੈਸੇਜ ਕਰਤਾ, ਮੈਂ ਕਰਨ ਲੱਗ ਗਿਆ ਨਾ। ਸਾਡੀ ਪੰਦਰਾਂ ਵੀਹ ਦਿਨ ਤਾਂ ਸਾਡੀ ਊਂ ਚੈਟ ਚੱਲੀ, ਗੱਲਬਾਤ ਹਨਾ। ਫਿਰ ਮੈਂ ਕਿਹਾ ਵੀ ਤੁਸੀਂ ਕੁੜੀ ਨਹੀਂ, ਤੁਸੀਂ ਮੁੰਡਾ ਜਾਂ ਸਟੂਲਾ ਹੋਵੋਗੇ, ਵੀ ਤੁਸੀਂ ਮੈਨੂੰ ਫੋਨ ਲਾਓ ਵੀ ਠੀਕ ਆ। ਉਹ ਕਹਿੰਦੀ ਵੀ ਮੈਂ ਤੈਨੂੰ ਨੰਬਰ ਨਹੀਂ ਦੇ ਸਕਦੀ, ਵੀ ਇਹਦੇ ਤੇ ਗੱਲ ਕਰ ਸਕਦੀ ਮੈਸੇਂਜਰ ਤੇ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਤੁਸੀਂ ਕਾਲ ਤਾਂ ਕਰੋ, ਮੈਨੂੰ ਪਤਾ ਤਾਂ ਲੱਗੇ ਵੀ ਕੁੜੀ ਆ ਕਿ ਕੀ ਆ। ਚਲ ਉਹਨੇ ਬਈ ਮੈਨੂੰ ਕਾਲ ਕੀਤੀ, ਕਾਲ ਕੀਤੀ ਸਾਡੀ ਘੱਟੋ ਘੱਟ ਮਹੀਨਾ ਡੇਢ ਮਹੀਨਾ ਸਾਡੀ ਕਾਲ ਤੇ ਐਂ ਗੱਲ ਹੁੰਦੀ ਸੀ। ਮੈਨੂੰ ਕੋਈ ਬਾਜ ਦਾ ਨਾ ਪਤਾ ਲੱਗਿਆ ਕੋਈ, ਮੈਨੂੰ ਐਂ ਲੱਗਿਆ ਚੱਲ ਕੁੜੀ ਆ ਹਨਾ। ਗੱਲ ਹੁੰਦੀ ਰਹੀ ਹੁੰਦੀ ਰਹੀ ਭਾਈ। ਇੱਕ ਦਿਨ ਨਾ ਮੇਰੇ ਮੈਂ ਫਲਾਂ ਜਿਵੇਂ ਹੁਣ ਬੰਦੇ ਨੂੰ ਨਵਾਂ ਨਵਾਂ ਕਿਸੇ ਚੀਜ਼ ਦਾ ਪਿਆਰ ਹੋਇਆ ਹੁੰਦਾ ਨਾ, ਤੇ ਉਹ ਬੰਦੇ ਦੇ ਪੈਰ ਨਹੀਂ ਲੱਗਦੇ ਹੁੰਦੇ। ਮੈਂ ਭਰਾਵਾ ਫਿਰਾਂ ਵਿਹੜੇ 'ਚ ਉੱਡਿਆ ਹਨਾ, ਤੇ ਮੈਨੂੰ ਕਹਿੰਦੀ ਵੀ ਉਹ ਦਿਉਰਾ ਉਰੇ ਆ ਮੇਰੇ ਕੋਲੇ ਹਨਾ। ਮੈਂ ਬਹਿ ਗਿਆ, ਮੇਰੀ ਗੱਲ ਜੀ ਪੱਟ ਕੇ ਮੈਨੂੰ ਕਹਿੰਦੀ ਬੜਾ ਖੁਸ਼ ਹੋਇਆ ਰਹਿਣਾ ਅੱਜ ਕੱਲ੍ਹ। ਤੇ ਮੈਂ ਕਿਹਾ ਵੀ ਖੁਸ਼ ਤਾਂ ਰਹਿਣਾ ਹੀ ਆ, ਵੀ ਖੁਸ਼ ਤਾਂ ਚੰਗੀ ਆ, ਸਿਹਤ ਤਾਂ ਚੰਗਾ ਹੁੰਦਾ। ਕਹਿੰਦੀ ਨਹੀਂ, ਸਿਹਤ ਤੇਰੀ ਹੋਰ ਪਾਸੇ ਵਿਗੜੀ ਲੱਗਦੀ ਆ, ਤੇ ਕਿ ਕਿਸੇ ਕੁੜੀ ਕਾੜੀ ਨਾਲ ਗੱਲਬਾਤ ਹੋ ਗਈ। ਮੈਂ ਕਿਹਾ ਨਹੀਂ ਨਹੀਂ ਭਾਬੀ, ਤੈਨੂੰ ਐਵੇਂ ਲੱਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹਨਾ। ਤੇ ਕਹਿੰਦੀ ਅੱਛਾ, ਮੈਂ ਕਿਹਾ ਹਾਂ। ਚੱਲ ਮੈਨੂੰ ਕਹਿੰਦੀ ਫੋਨ ਦਈ ਆਪਦਾ ਮਾੜਾ ਜਿਹਾ, ਮੈਂ ਫੋਨ ਦਿੱਤਾ। ਕਹਿੰਦੀ ਆਹ ਕੌਣ ਆ ਜਿਹਦੇ ਨਾਲ ਗੱਲਾਂ ਬਾਤਾਂ ਕਰਦਾ ਆਈਡੀ ਤੇ? ਮੈਂ ਕਿਹਾ ਵੀ ਇਹ ਤਾਂ ਊਂ ਹੀ ਆ, ਦੋਸਤ ਆ। ਕਹਿੰਦੀ ਮੁੜ ਕੇ ਕਹਿੰਦੀ ਜਦੋਂ ਇਹ ਆਈਡੀ ਮੇਰੀ ਹੈ ਕਹਿੰਦੀ।
ਜਿਹੜੀਆਂ ਤੂੰ ਮੇਰੇ ਨਾਲ ਰਾਤ ਨੂੰ ਲੁੱਚੀਆਂ ਗੱਲਾਂ ਕਰਦਾ ਪੈ ਕੇ, ਤੇ ਇਹ ਵੀ ਆਈਡੀ ਮੇਰੀ ਹੈ। ਮੈਂ ਕਿਹਾ ਅੱਛਾ ਹਾਂ। ਮੈਂ ਕਿਹਾ ਤੈਨੂੰ ਕੀ ਲੋੜ ਪੈ ਗਈ ਭਾਬੀ ਵੀ ਇਹ ਕੰਮ ਕਰਨ ਦੀ? ਉਹ ਕਹਿੰਦੀ ਮੈਂ ਸਿੱਧੇ ਮੱਥੇ ਤੇ ਤੈਨੂੰ ਕਹਿ ਨਹੀਂ ਸਕਦੀ ਸੀਗੀ। ਮੈਂ ਕਿਹਾ ਕਿਉਂ? ਕਹਿੰਦੀ ਮੈਂ ਤੈਨੂੰ ਪਸੰਦ ਕਰਨ ਲੱਗ ਗਈ, ਵੀ ਤੇਰਾ ਭਰਾ ਤਾਂ ਹੁਣ ਬਾਹਰ ਆ, ਤੇ ਵੀ ਨਹੀਂ ਵੇਖ ਲਾ ਵੀ ਫਿਰ ਨਹੀਂ ਮੈਂ ਕਿਸੇ ਨਾਲ ਬਾਹਰ ਗੱਲ ਕਰ ਲੂੰਗੀ, ਵੀ ਮੈਨੂੰ ਤਾਂ ਹੁਣ ਜਿਹੜੀ ਚੀਜ਼ ਦੀ ਲੋੜ ਆ, ਵੀ ਜਵਾਨੀ ਆ ਹੁਣ ਨਾ, ਵੀ ਮੈਨੂੰ ਉਹ ਚੀਜ਼ ਚਾਹੀਦੀ ਆ, ਵੀ ਮੈਨੂੰ ਪਿਆਰ ਵੀ ਚਾਹੀਦਾ, ਵੀ ਮੈਨੂੰ ਸੰਬੰਧ ਵੀ ਚਾਹੀਦਾ, ਸਾਰਾ ਕੁਝ ਚਾਹੀਦਾ, ਵੀ ਤੂੰ ਦੇਖ ਲੈ ਹਨਾ ਵੀ ਆਪਦੀ ਇੱਜ਼ਤ ਖਰਾਬ ਕਰਾਉਣੀ ਹੈ ਤੁਸੀਂ ਕਿ ਘਰੇ ਰੱਖਣੀ ਆ। ਮੈਂ ਬਈ ਮੈਂ ਕਿਹਾ ਚੱਲ ਮੈਨੂੰ ਸੋਚਣ ਦਾ ਟਾਈਮ ਦੇ। ਮੈਂ ਸੋਚਿਆ ਹਨਾ, ਫਿਰ ਮੈਂ ਪਏ ਪਏ ਨੇ ਸੋਚਿਆ, ਮੈਂ ਕਿਹਾ ਮਨਾ ਜੇ ਕੰਧ ਬਾਹਰ ਡਿੱਗ ਪਈ ਤਾਂ ਇੱਟਾਂ ਰੋੜੇ ਖਿਲਰਨਗੇ ਤੇ ਲੋਕ ਵੇਖਣਗੇ ਤੇ ਬਈ ਇੱਜ਼ਤ ਖਰਾਬ ਹੋਊਗੀ, ਕਿਉਂ ਨਾ ਕੰਧ ਘਰੇ ਸੱਟ ਲਗੇ। ਚੱਲ ਫਿਰ ਮੈਂ ਭਾਈ ਦੂਜੇ ਦਿਨ ਉਹਨੂੰ ਕਿਹਾ, ਮੈਂ ਕਿਹਾ ਵੀ ਠੀਕ ਆ ਭਾਬੀ, ਇਹ ਗੱਲ ਮੈਂ ਕਿਹਾ ਤੇਰੇ ਮੇਰੇ 'ਚ ਹੀ ਰਵੇ, ਵੀ ਬਾਹਲੀ ਨਾ ਗੱਲ ਵਧਾਈ ਹਨਾ। ਉਹ ਕਹਿੰਦੀ ਵੀ ਠੀਕ ਆ। ਚੱਲ ਭਾਈ ਸਾਡੇ 'ਚ ਗੱਲਬਾਤ ਸਾਡਾ ਸਾਲ ਇਹ ਐਂ ਵਧੀਆ ਚੱਲਿਆ ਹਨਾ, ਵੀ ਚੱਲ ਜਦੋਂ ਮੰਮੀ ਡੈਡੀ ਨਹੀਂ ਹੁੰਦੇ ਸੀ ਅਸੀਂ ਰਿਲੇਸ਼ਨ ਵੀ ਬਣਾ ਲੈਂਦੇ ਸੀਗੇ, ਵੀ ਕਈ ਰਾਤ ਨੂੰ ਮੈਂ ਜਦੋਂ ਉਹ ਪਈ ਹੁੰਦੀ ਸੀਗੀ, ਮੈਂ ਮੈਂ ਉੱਠੇ ਵੀ ਉੱਠ ਕੇ ਆਉੜਦਾ ਸੀ, ਆਪ ਆ ਜਾਂਦੀ ਸੀਗੀ, ਵੀ ਸਾਡਾ ਚੱਲ ਕੰਮ ਚੱਲੀ ਗਿਆ। ਸਾਲ ਬਾਅਦ ਭਰਾਵਾ ਇਹਦੀ ਭੈਣ ਦੀ ਐਂਟਰੀ ਹੁੰਦੀ ਸਾਡੇ ਘਰੇ। ਜਦੋਂ ਇਹਦੀ ਭੈਣ ਆਉਂਦੀ ਹੈ, ਇਹਦੀ ਭੈਣ ਮੇਰੇ ਬੜਾ ਨੇੜੇ ਜਿਹੇ ਹੋਣ ਲੱਗ ਜਾਂਦੀ ਹੈ ਹਨਾ। ਉਹਨੇ ਜਦ ਕਿਹਾ ਉਹ ਭਰਜਾਈ ਨੇ ਵੀ ਤੂੰ ਕੋਈ ਨਹੀਂ ਗੱਲਬਾਤ ਕਰ ਲਾ, ਵੀ ਤੇਰਾ ਰਿਸ਼ਤਾ ਮੈਂ ਇਹਦੇ ਨਾਲ ਹੀ ਕਰ ਦੂੰਗੀ, ਤੇ ਚੱਲ ਉਹ ਮੇਰੇ ਨੇੜੇ ਨੇੜੇ ਹੁੰਦੀ ਰਹੀ ਹੈ। ਮੈਂ ਉਦੋਂ ਤਾਂ ਉਹਨੂੰ ਤਾਂ ਕੁਛ ਨਹੀਂ ਕਿਹਾ, ਚੱਲ ਸਾਲ ਛੇ ਮਹੀਨੇ ਬਈ ਮੇਰਾ ਸਾਡਾ ਦੋ ਤਿੰਨ ਸਾਲ ਵਧੀਆ ਕੰਮ ਚੱਲਦਾ। ਦੋ ਤਿੰਨ ਸਾਲਾਂ ਬਾਅਦ ਭਰਾਵਾ ਕੀ ਕਰਦੀ ਹੈ ਇਹ, ਇਹ ਨਾ ਮੇਰੀ ਇਹ ਵੀਡੀਓ ਬਣਾ ਲੈਂਦੀਆਂ। ਜਦੋਂ ਵੀਡੀਓ ਬਣਾ ਲੈਂਦੀਆਂ, ਅਸਲੀ ਚਿਹਰਾ ਉਦੋਂ ਸਾਹਮਣੇ ਆਉਂਦਾ ਇਹਨਾਂ ਦਾ। ਤੇ ਜਦੋਂ ਇਹਦੀ ਭੈਣ, ਇਹਦੀ ਭੈਣ ਭਰਜਾਈ ਦੀ, ਠੀਕ ਹਾਂ ਸਾਲੀ।
ਵੀਡੀਓ ਕੌਣ ਬਣਾਉਂਦਾ? ਹੈ, ਭਰਾ ਦੀ ਸਾਲੀ।
ਤੇ ਉਹ ਵੀ ਮੇਰੇ ਬੜਾ, ਇੱਕ ਦਿਨ ਤਾਂ ਮੈਨੂੰ ਉਹਨੇ ਫੜ ਕੇ ਮੈਨੂੰ ਸੈੱਟ ਹੀ ਫੜ ਹੀ ਲਿਆ ਸੀ ਵੀ ਉੱਤੇ, ਤੇ ਸੈੱਟ ਲਏ ਮੈਨੂੰ ਫੜ ਕੇ, ਮੇਰੇ ਨਾਲ ਤੂੰ ਉਹ ਕਰ, ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਤੈਨੂੰ ਪਸੰਦ ਕਰਦੀ ਹਾਂ। ਮੈਂ ਸੋਚਿਆ, ਮੈਂ ਕਿਹਾ ਯਾਰ ਮੈਂ ਤੇਰੀ ਵੀ ਭੈਣ ਨਾਲ ਰਿਲੇਸ਼ਨ ਬਣਾਈ ਬੈਠਾ, ਤੁਸੀਂ ਇੱਕ ਘਰੇ ਹੋਊਗਾ ਤੇ ਤੁਹਾਡਾ ਕਲੇਸ਼ ਨਾ ਪਊਗਾ, ਨਾਲੇ ਤੈਨੂੰ ਸਾਰਾ ਕੁਛ ਚੀਜ਼ਾਂ ਦਾ ਪਤਾ। ਉਹ ਕਹਿੰਦੀ ਮੈਂ ਮੈਨੂੰ ਇਹ ਚੀਜ਼ ਦਾ ਮੈਟਰ ਨਹੀਂ ਕਰਦਾ, ਵੀ ਮੈਂ ਆਪਦੀ ਭੈਣ ਨਾਲ ਹੀ ਇੱਥੇ ਹੀ ਰਹਿਣਾ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ। ਮੈਂ ਕਿਹਾ ਵੀ ਇਹ ਕੰਮ ਨਹੀਂ ਹੋ ਸਕਦਾ। ਹਾਂ ਤੇਰੀ ਭੈਣ ਨਾਲ ਨਾ ਗੱਲਬਾਤ ਹੁੰਦੀ ਫਿਰ ਮੈਂ ਕਰਾ ਲੈਂਦਾ, ਪਰ ਮੈਂ ਕਿਹਾ ਹੁਣ ਨਹੀਂ, ਮੈਂ ਕਿਹਾ ਹੁਣ ਵੀ ਸਾਡੀ ਇੱਜ਼ਤ ਖਰਾਬ ਹੋ ਗਈ ਹੈ ਨਾ, ਤੇ ਮੈਂ ਤੇਰੇ ਨਾਲ ਵਿਆਹ ਕਰਾ ਲਾ, ਮੈਂ ਤੇਰੇ ਕੋਲੇ ਪਊਂ ਕਿ ਉਹਦਾ ਉਹ ਰੱਖੂੰਗਾ। ਭਰਾ ਨੂੰ ਬਹੁਤ ਫੋਨ ਲਾਇਆ, ਬਾਈ ਤੂੰ ਆ ਜਾ ਯਾਰ, ਬਥੇਰਾ ਕੁਛ ਬਣ ਗਿਆ ਹੈ ਨਾ, ਸਾਰੀ ਜ਼ਿੰਦਗੀ ਪੈਸਾ ਨਹੀਂ ਕੰਮ, ਪੈਸਾ ਆਪਾਂ ਇੰਨਾ ਢੋਈ ਚ ਲੈਣਾ ਜੇ ਆਪਣਾ ਪਰਿਵਾਰ ਹੀ ਖਰਾਬ ਹੋ ਗਿਆ, ਵੀ ਤੂੰ ਆ ਜਾ ਆ ਜਾ। ਉਹ ਮੈਂ ਆਉਣਾ ਸਾਲ ਨੂੰ ਆਊਂਗਾ, ਮੈਂ ਦੋ ਸਾਲਾਂ ਨੂੰ, ਉਹ ਉਹ ਹਜੇ ਤੱਕ ਉਹ ਪੱਕਾ ਨਹੀਂ ਹੋਇਆ ਤੇ ਆਉਂਦਾ ਨਹੀਂ ਉਹ। ਬਈ ਇੱਧਰੋਂ ਪੱਕਾ ਹੁੰਦਾ ਹੁੰਦਾ ਇੱਧਰ ਭਰਜਾਈ ਪੱਕੀ ਹੋ ਜਾਂਦੀ ਮੁੜ ਕੇ ਹੈ ਨਾ। ਤੇ ਰੌਲਾ ਪੈਂਦਾ ਪੈਂਦਾ ਬਈ ਉਹਨੇ ਕੀ ਕੀਤਾ, ਮੇਰੀ ਜਦੋਂ ਵੀਡੀਓ ਬਣਾ ਲਈ, ਮੈਂ ਕਿਸੇ ਪਾਸੇ ਨਾਲ ਲੱਤ ਲਾਈ, ਤੇ ਜਦੋਂ ਲੱਤ ਨਾਲ ਲਾਈ ਬਈ ਮੇਰੀ ਜਦੋਂ ਵੀਡੀਓ ਬਣਾ ਕੇ ਮੈਨੂੰ ਕਹਿੰਦੀ ਆਹ ਚੱਕ ਤੇਰੀ ਵੀਡੀਓ। ਮੈਂ ਕਿਹਾ ਇਹ ਕਿਹਨੇ ਬਣਾਈ ਆ? ਕਹਿੰਦੀ ਇਹ ਤੇਰੀ ਹੋਣ ਵਾਲੀ ਘਰ ਵਾਲੀ ਨੇ। ਮੈਂ ਕਿਹਾ ਹੋਣ ਵਾਲੀ ਘਰ ਵਾਲੀ ਮੇਰੀ ਕਿਵੇਂ ਬਣਦੂ? ਭਰਜਾਈ ਨੂੰ ਪੁੱਛਿਆ। ਕਹਿੰਦੀ ਇਹ ਵਿਆਹ ਤਾਂ ਤੇਰਾ ਇਹਦੇ ਨਾਲ ਹੀ ਹੋਊਗਾ। ਮੈਂ ਕਿਹਾ ਕਿਉਂ? ਕਹਿੰਦੀ ਜੇ ਨਾ ਵਿਆਹ ਕਰਾਏਗਾ ਵੀਡੀਓ ਵਾਇਰਲ ਕਰੂੰਗੀ, ਤੇਰੇ ਕੋਲ ਤਿੰਨ ਆਪਸ਼ਨ ਆ। ਮੈਂ ਕਿਹਾ ਵੀ ਕੀ? ਕਹਿੰਦੀ ਜਾਂ ਤਾਂ ਪੰਜ ਲੱਖ ਰੁਪਈਆ ਦੇ ਦੇ, ਸਾਲ ਦਾ ਪੰਜ ਲੱਖ ਰੁਪਈਆ ਚਾਹੀਦਾ ਸਾਨੂੰ, ਠੀਕ ਆ, ਜਾਂ ਮੇਰੀ ਭੈਣ ਨਾਲ ਵਿਆਹ ਕਰਾ ਲਾ, ਜਾਂ ਆਪਦੇ ਪਿਓ ਤੋਂ ਆਪਦੇ ਨਾਂ ਜ਼ਮੀਨ ਕਰਾ ਕੇ ਸਾਡੇ ਨਾਲ ਕਰਾ ਦੇ। ਮੈਂ ਕਿਹਾ ਇਹ ਕੀ ਮਤਲਬ ਹੋਇਆ ਤੁਹਾਡਾ, ਮਤਲਬ ਵੀ ਪੈਸਿਆਂ ਤੱਕ ਹੀ ਹੈ? ਕਹਿੰਦੀ ਨਾ ਪੈਸਿਆਂ ਤੱਕ ਕਿਉਂ ਆ? ਕਹਿੰਦੀ ਜੇ ਤੇਰੇ ਭਰਾ ਨੇ ਉੱਧਰ ਵਿਆਹ ਕਰਾਇਆ ਹੋਇਆ, ਮੈਂ ਤਾਂ ਰੁਲ ਗਈ ਨਾ, ਮੇਰੇ ਕੋਈ ਜਵਾਕ ਆ, ਚੱਲ ਜੇ ਜਵਾਕ ਹੋਵੇ ਤਾਂ ਮੈਂ ਜਵਾਕ ਵੀ ਚੱਲ ਜਵਾਕ ਸਾਰੇ ਬਹਿ ਜਾ, ਠੀਕ ਆ। ਨੰਬਰ ਦੋ, ਤੂੰ ਕੱਲ੍ਹ ਨੂੰ ਕਿਸੇ ਹੋਰ ਨਾਲ ਕਰਾ ਲੇਗਾ, ਮੈਂ ਕਿੱਧਰ ਨੂੰ ਜਾਊਂਗੀ?
ਠੀਕ ਹੈ। ਮੈਂ ਕਿਹਾ ਚੱਲ ਤੂੰ ਤਾਂ ਜਾਏਂਗੀ ਹੁਣ, ਮੈਂ ਕਿਹਾ ਤੇਰਾ ਆਹ ਮਤਲਬ ਕੀ ਹੋਇਆ ਵੀ ਮੈਨੂੰ ਪੈਸੇ ਦੇ ਜਾਂ ਜ਼ਮੀਨ ਮੇਰੇ ਨਾਂ ਕਰਾ? ਜ਼ਮੀਨ ਤਾਂ ਤੈਨੂੰ ਤੇਰੇ ਜਿਹੜੇ ਘਰ ਵਾਲੇ ਦੀ ਹਿੱਸੇਬੰਦੀ ਉਹ ਆਊ, ਮੇਰੀ ਥੋੜ੍ਹਾ ਆਊਗੀ। ਕਹਿੰਦੀ ਜੇ ਉਹਨੇ ਉੱਥੇ ਵਿਆਹ ਕਰਾ ਲਿਆ ਮੈਨੂੰ ਕਿੱਥੇ ਸਿਆਣੂਗਾ ਉਹ? ਮੈਂ ਕਿਹਾ ਤੈਨੂੰ ਬਿਨਾਂ ਤਲਾਕ ਦਿੱਤੇ ਕਿਵੇਂ ਵਿਆਹ ਕਰਾ ਲੂਗਾ ਉਹ? ਕਹਿੰਦੀ ਬਥੇਰਾ ਅੱਜ ਕੱਲ੍ਹ ਕਲਯੁੱਗ ਚੱਲੀ ਜਾਂਦਾ, ਕੁੜੀਆਂ ਕਿੰਨਾ ਕੋਈ ਚਾਰ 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 ਕਰਾਈ ਬੈਠੀਆਂ, ਕਿਸੇ ਨੂੰ ਬਿਨਾਂ ਤਲਾਕ ਦਿੱਤੇ ਤੇ ਇਹ ਕਿਹੜਾ ਨਾ ਕਰਾ ਸਕਦਾ ਵੀ ਬਾਹਰ ਬੈਠਾ ਉਹ, ਮੈਨੂੰ ਕੀ ਪਤਾ ਕੀ ਕਰਦਾ। ਫਿਰ ਮੈਂ ਕਿਹਾ ਚੱਲ ਤੂੰ ਐਂ ਨਾ ਕਰ, ਭਰਜਾਈ ਨੂੰ ਆਖਿਆ ਤੂੰ ਸਿਆਣੀ ਬਣ, ਕੋਈ ਨਹੀਂ। ਮੈਂ ਕਿਹਾ ਮੈਂ ਕਿਹਾ ਮੈਂ ਤੇਰੀ ਭੈਣ ਨਾਲ ਵਿਆਹ ਨਹੀਂ ਕਰਾਉਂਦਾ, ਮੈਂ ਕਿਹਾ ਤੈਨੂੰ ਨਹੀਂ ਕਿਸੇ ਪਾਸੇ ਜਾਣ ਦਿੰਦਾ, ਜੇ ਉਹਨੇ ਭਰਾ ਨੇ ਹੋਰ ਪਾਸੇ ਵਿਆਹ ਕਰਾ ਲਿਆ ਮੈਂ ਤੇਰੇ ਨਾਲ ਕਰਾ ਲੂੰਗਾ। ਕਹਿੰਦੀ ਨਾ ਨਾ ਨਾ, ਮੈਂ ਤੇਰੇ ਨਾਲ ਨਹੀਂ, ਕਹਿੰਦੀ ਮੈਂ ਤਾਂ ਤੇਰੇ ਭਰਾ ਨੂੰ ਸੱਦ ਇੱਥੇ, ਨਹੀਂ ਮੈਨੂੰ ਪੈਸੇ ਦੇ ਬਸ। ਮੈਂ ਕਿਹਾ ਵੀ ਪੈਸੇ ਤਾਂ ਨਹੀਂ ਮੇਰੇ ਕੋਲ ਹੈਗੇ, ਕਿ ਮੇਰੇ ਕੋਲ ਮੈਂ ਕਿਹੜਾ ਜੋਬ ਕਰਦਾ ਜਿਹੜਾ ਤੈਨੂੰ ਸਾਲ ਦਾ ਪੰਜ ਲੱਖ ਦੇਊਂਗਾ, ਵੀ ਮੈਂ ਤਾਂ ਤੇਰੇ ਵਾਂਗੂ ਵਿਹਲਾ ਇਹ ਪੜ੍ਹਾਈ ਕਰਦਾ ਹਨਾ। ਤੇ ਮੈਨੂੰ ਕਹਿੰਦੀ ਫਿਰ ਮੈਨੂੰ ਨਹੀਂ ਪਤਾ, ਆਪਦੇ ਪਿਓ ਤੋਂ ਜ਼ਮੀਨ ਆਪਦੇ ਨਾਂ ਕਰਵਾ, ਘਰੇ ਕਲੇਸ਼ ਪਾ, ਕੁਛ ਮਰਜ਼ੀ ਕਰ। ਮੈਂ ਕਿਹਾ ਠੀਕ ਆ। ਮੈਂ ਕਿਹਾ ਕਲੇਸ਼ ਕਿਵੇਂ, ਮੈਂ ਕੀ ਕਹਿ ਕੇ ਕਲੇਸ਼ ਪਾਵਾਂ? ਮੈਂ ਕਿਹਾ ਵੀ ਮੈਂ ਨਹੀਂ ਪਾ ਸਕਦਾ, ਤੂੰ ਜਿਵੇਂ ਮਰਜ਼ੀ ਕਰ। ਤੇ ਪਰ ਇਹ ਚੀਜ਼ਾਂ ਮੈਂ ਕਿਹਾ ਬਈ ਇਹ ਗਲਤ ਆ, ਇਹ ਚੀਜ਼ਾਂ ਨਹੀਂ ਚੰਗੀਆਂ। ਪਰ ਵੀ ਉਹ ਮੰਨੀ ਨਹੀਂ। ਮੈਂ ਹੁਣ ਕੀ ਕਰਾਂ ਬਈ, ਮੈਂ ਮੁੜ ਕੇ ਬਹੁਤ ਔਖਾ ਹੋਇਆ ਹਨਾ। ਮੈਂ ਸੋਚਿਆ ਕਰਾਂ ਪਿਆ ਹਨਾ, ਮੈਂ ਕਿਹਾ ਯਾਰ ਜੇ ਭਰਾ ਨੂੰ ਵੀਡੀਓ ਭੇਜਤੀ ਇਹਨੇ, ਮੇਰਾ ਹਾਲਾ ਫੇਰ ਵੀ ਘਰ, ਉਹ ਕਹਿੰਦੀ ਮੇਰਾ ਘਰ ਪੱਟਿਆ ਜਾਊ ਪੱਟਿਆ ਜਾਵੇ, ਕੋਈ ਚੱਕਰ ਨਹੀਂ, ਪਰ ਤੈਨੂੰ ਨਹੀਂ ਮੈਂ ਘਰ ਜੋਗਾ ਰਹਿਣ ਦਿੰਦੀ ਫਿਰ। ਮੈਂ ਕਿਹਾ ਯਾਰ ਮੇਰੇ ਹਾਲ ਦਾ ਯਾਰ ਪੰਗਾ ਹੀ ਗਲਤ ਲੈ ਲਿਆ ਹਨਾ। ਤੇ ਉਦੋਂ ਤਾਂ ਮੈਂ ਕਿਹਾ ਸਵਾਦ ਸਵਾਦ ਚ ਐਂ ਹੋ ਗਿਆ ਵੀ ਚੱਲ ਯਾਰ ਕੋਈ ਨਹੀਂ, ਵੀ ਪਾਸੇ ਆਸੇ ਨੂੰ ਧੱਕੇ ਖਾਣ ਦੀ ਲੋੜ, ਵੀ ਘਰੇ ਠੀਕ ਆ ਹਨਾ, ਨਾਲੇ ਇਹਦੀ ਇੱਜ਼ਤ ਬਚੀ ਨਾਲੇ ਮੇਰੀ। ਮੈਂ ਕਿਹਾ ਯਾਰ ਮੈਂ ਬਈ ਮਹੀਨਾ ਤਾਂ ਪੂਰਾ ਡਿਪਰੈਸ਼ਨ ਹੋ ਗਿਆ। ਫਿਰ ਇੱਕ ਦਿਨ ਨਾ ਕਿਤੇ ਮੇਰੇ ਮਾਂ ਪਿਓ ਨੇ ਮੈਨੂੰ ਪੁੱਛ ਲਿਆ ਵੀ ਤੈਨੂੰ ਕੀ ਗੱਲ ਹੋ ਗਈ, ਵੀ ਇਹ ਤੋਂ ਅੱਗੇ ਤੂੰ ਹੱਸਦਾ ਖੇਡਦਾ ਰਹਿੰਦਾ ਸੀਗਾ ਤੇ ਵੀ ਹੁਣ ਤੈਨੂੰ ਕੀ ਹੋ ਗਿਆ? ਤੇ ਮੈਂ ਕਿਹਾ ਵੀ ਮੈਨੂੰ ਹੁਣ ਕੀ ਹੋਣਾ, ਮੈਂ ਕਿਹਾ ਵੀ ਮੈਂ ਕਿਹਾ ਹੁਣ ਮੈਨੂੰ ਕੀ ਹੋਣਾ, ਮੈਂ ਕਿਹਾ ਵੀ ਮੈਂ ਆਪਦੇ ਪਿਓ ਨੂੰ ਦੱਸਤਾ, ਮੈਂ ਕਿਹਾ ਐਂ ਕਰਕੇ ਆਹ ਗੱਲ ਸੀ ਤੇ ਮੈਂ ਕਿਹਾ ਐਂ ਕਰਕੇ ਆਹ ਕਰਦੀ ਹੈ।
ਜਦੋਂ ਤੂੰ ਡੈਡੀ ਨੂੰ ਦੱਸਿਆ ਤੇ ਤੇਰਾ ਡੈਡੀ ਤੇਰੇ ਨਾਲ ਲੜਿਆ ਨਹੀਂ ਵੀ ਤੂੰ ਵੀ ਆਹ ਪਤੰਦਰਾ ਕਿੱਧਰ ਕੀ ਕੀ ਕਿਹੜਾ ਕੰਮ ਵਿੱਢ ਲਿਆ, ਤੇਰੇ ਭਰਾ ਦੀ ਘਰ ਵਾਲੀ, ਤੇਰੀ ਘ ਤੇਰੀ ਭਾਬੀ, ਤੂੰ ਉਹਦੇ ਨਾਲ ਹੀ ਇਹੋ ਜਿਹੇ ਗਲਤ ਕੰਮ ਕਰ ਰਿਹਾ।
ਮੈਨੂੰ ਬਈ ਉਹਨੇ ਤਾਂ ਆਪਦੇ ਜਿਹੜੇ ਮਾਂ ਪਿਓ ਦਾ ਹੁੰਦਾ ਉਹਨੇ ਤਾਂ ਮੈਨੂੰ ਬਹੁਤ ਗਾਲਾਂ ਕੱਢੀਆਂ, ਠੀਕ ਆ, ਬਹੁਤ ਗਾਲਾਂ ਕੱਢੀਆਂ। ਫਿਰ ਮੈਂ ਉਹਨੂੰ ਇੱਕ ਕਿਹਾ, ਮੈਂ ਕਿਹਾ ਵੀ ਉਹ ਇਹ ਗੱਲ ਕਹਿੰਦੀ ਸੀਗੀ ਵੀ ਜੇ ਤੂੰ ਨਾ ਮੇਰੇ ਨਾਲ ਸੰਬੰਧ ਬਣਾਏਗਾ ਮੈਂ ਪਿੰਡ ਚੋਂ ਕਿਸੇ ਮੁੰਡੇ ਨਾਲ ਬਣਾ ਲੂੰਗੀ। ਮੈਂ ਕਿਹਾ ਫਿਰ ਤੁਸੀਂ ਚੰਗੇ ਸੀਗੇ ਜੇ ਉੱਥੋਂ ਕੰਧਾਂ ਕੋਠੇ ਕੋਈ ਮੁੰਡਾ ਟੱਪ ਕੇ ਆਉਂਦਾ ਜਾਂ ਇਹ ਟੱਪਦੀ ਜਾਂ ਤੁਹਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਹਨਾ, ਤੇ ਮੈਂ ਕਿਹਾ ਵੀ ਮੁੜ ਕੇ ਚੰਗੇ ਸੀ, ਜਾਂ ਭੈਣ ਮੈਂ ਆਪਾਂ ਨੂੰ ਚੱਕ ਕੇ ਸਾਰਿਆਂ ਨੂੰ ਮਾਰ ਦਿੰਦੀ ਫਿਰ ਕੀ ਕਰਦੇ? ਤੇ ਕਹਿੰਦਾ ਇਹ ਗੱਲ ਤਾਂ ਤੇਰੀ ਸਹੀ ਹੈ। ਮੈਂ ਕਿਹਾ ਹੁਣ ਆਪਣੀ ਘਰ ਦੀ ਕੰਧ ਘਰੇ ਕਿਸੇ ਨੂੰ ਕਿੱਥੇ ਪਤਾ, ਜੇ ਰੌਲਾ ਪੈਂਦਾ ਤਾਂ ਘਰੇ ਹੀ ਪਿਆ, ਪਾਸੇ ਤਾਂ ਨਹੀਂ ਕਿਸੇ ਨੂੰ ਪਤਾ। ਤੇ ਕਹਿੰਦਾ ਇਹ ਤੇਰੀ ਗੱਲ ਤਾਂ ਸਹੀ ਹੈ, ਪਰ ਕਹਿੰਦਾ ਇੱਜ਼ਤ ਤਾਂ ਇੱਜ਼ਤ ਹੀ ਹੁੰਦੀ ਆ। ਮੈਂ ਕਿਹਾ ਇੱਜ਼ਤ ਜੇ ਪਾਸੇ ਖਰਾਬ ਹੁੰਦੀ ਫੇਰ ਬਾਹਲੀ ਹੁੰਦੀ, ਹੁਣ ਤਾਂ ਚੱਲ ਘਰੇ ਹੀ ਆ ਹਨਾ। ਚੱਲ ਭਾਈ ਹੁੰਦੀ ਹੁੰਦੀ ਮੈਂ ਚੱਲ ਸਮਝਾਇਆ, ਫਿਰ ਉਹਨੂੰ ਬਿਠਾ ਕੇ ਸਮਝਾਇਆ। ਉਹ ਕਹਿੰਦੇ ਪੁੱਤ ਤੈਨੂੰ ਅਸੀਂ ਕਿਸੇ ਪਾਸੇ ਨਹੀਂ ਜਾਣ ਦਿੰਦੇ, ਤੇਰੇ ਘਰ ਵੀ ਤੇਰਾ, ਇਹ ਸਾਰਾ ਕੁਛ ਤੇਰਾ, ਤੇਰੀ ਛੋਟੀ ਭੈਣ ਆ। ਉਹ ਪਤਾ ਤੇਰੇ ਸਾਡੇ ਵਾਲੇ ਉਹ ਪੁੱਠੇ ਗੱਲ ਕਿ ਤੇਰੀ ਛੋਟੀ ਭੈਣ ਆ, ਇਹਦਾ ਵਿਆਹ ਕਰ ਦਿੰਦੇ ਆ। ਉਹ ਕਹਿੰਦੀ ਇਹੀ ਤਾਂ ਮੈਂ ਚਾਹੁੰਦੀ ਆ ਕਰਾਵੇ। ਹੁਣ ਉਹਨੂੰ ਕੀ ਪਤਾ ਦੱਸ ਕੇ ਵੀ ਭਾਈ ਉਹਨੂੰ ਸਾਰਾ ਕੁਛ ਪਤਾ ਕੁੜੀ ਨੂੰ ਜਿਹੜੀ ਨਾਲ ਵਿਆਹ ਕਰਨ ਨੂੰ ਫਿਰਦੇ ਆ। ਮੁੜ ਕੇ ਉਹ ਅਗਲੀ ਕੱਲ੍ਹ ਨੂੰ ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰ ਲਈ, ਉਹ ਕਹੂਗੀ ਤੂੰ ਕਿਹੜਾ ਮੇਰੀ ਭੈਣ ਨਾਲ ਨਹੀਂ ਗੱਲ ਕੀਤੀ ਹੈ ਨਾ, ਜਦੋਂ ਸਾਰਾ ਕੁਛ ਪਤਾ ਹੋਵੇ। ਭਰਾਵਾ ਬਈ ਮੈਂ ਬਹੁਤ ਔਖਾ ਬਈ ਫਸਿਆ ਵਾਂ। ਮੈਂ ਆਪਦੇ ਮੁੜ ਕੇ ਸ- ਜਿਹੜੇ ਮੇਰੇ ਭਰਾ ਦੇ ਸੱਸ ਸਹੁਰਾ, ਮੈਂ ਉਹਨਾਂ ਨੂੰ ਵੀ ਸੱਦਿਆ, ਮੈਂ ਸੱਦ ਕੇ ਕਿਹਾ, ਮੈਂ ਕਿਹਾ ਵੀ ਆਹ ਵੇਖ ਲਓ।
ਤੇਰੇ ਭਰਾ ਨੂੰ ਪਤਾ?
ਭਰਾ ਨੂੰ ਹਜੇ ਨਹੀਂ ਪਤਾ, ਭਰਾ ਨੂੰ ਨਹੀਂ ਪਤਾ, ਤਾਂ ਹੀ ਤਾਂ ਮੈਂ ਤੁਹਾਨੂੰ ਕਹੀ ਜਾਂਦਾ। ਜੇ ਭਰਾ ਨੂੰ ਪਤਾ ਲੱਗ ਗਿਆ ਨਾਲ ਤਾਂ ਮੇਰੇ ਤੇ ਮੇਰੇ ਭਰਾ 'ਚ ਫਰਕ ਪਊਗਾ। ਫਿਰ ਇਹ ਕਹੀ ਜਾਂਦੀ ਮੈਂ ਵੀਡੀਓ ਵਾਇਰਲ ਕਰੂੰਗੀ, ਨੈੱਟ 'ਤੇ ਚਾੜੂੰਗੀ।
ਹੂੰ
ਠੀਕ ਆ, ਹਜੇ ਮੈਂ ਸਮਝਾਈ ਆ, ਉਹਦੇ ਸੱਸ ਸਹੁਰੇ ਨੂੰ ਸੱਦ ਲਿਆ, ਠੀਕ ਆ, ਉਹਨਾਂ ਨੂੰ ਸਮਝਾ ਕੇ ਬਿਠਾ ਕੇ ਸਮਝਾਇਆ, ਮਾਂ ਪਿਓ ਨੂੰ ਸਮਝਾਇਆ।
ਹੂੰ।
ਮੈਨੂੰ ਐਂ ਆ ਵੀ ਯਾਰ ਗੱਲ ਬਾਹਰ ਨਾ ਨਿਕਲੇ, ਜੇ ਬਾਹਰ ਨਿਕਲ ਗਈ ਚੱਲ ਹੁਣ ਜਦੋਂ ਵੀਡੀਓ ਇਹਨੇ ਵਾਇਰਲ ਹੀ ਕਰਤੀ ਫਿਰ ਤਾਂ ਬਾਹਰ ਹੀ ਨਿਕਲੂਗੀ।
ਅੱਛਾ, ਹੁਣ ਕੀ ਕਹਿਣਾ ਚਾਹਣਾ ਵੀ ਜਿਵੇਂ ਤੇਰੇ ਨਾਲ ਹੋਇਆ ਇਹ ਕਿਸੇ ਹੋਰ ਨਾਲ ਵੀ ਇੱਦਾਂ ਨਾ ਹੋਵੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਹੈਗੀਆਂ ਜਿਨ੍ਹਾਂ ਜਿਨ੍ਹਾਂ ਦੇ ਨਾਲ ਜਿਹੜੀਆਂ ਜਿਨ੍ਹਾਂ ਦੇ ਘਰ ਵਾਲੇ ਬਾਹਰ ਗਏ ਹੋਏ ਆ, ਜੇ ਉਹ ਉਹ ਇੱਦਾਂ ਦਾ ਸਿਸਟਮ ਕਰਨ ਘਰਾਂ ਦੇ ਵਿੱਚ ਤਾਂ ਫਿਰ ਘਰਾਂ ਦੇ ਵਿੱਚ ਕਲੇਸ਼ ਬੜਾ ਪੈਣਾ ਅਤੇ ਲੋਕਾਂ ਦਾ ਸਹਿਚਾਰ ਜਿਹੜਾ ਇੱਕ ਦੂਜੇ ਦੇ ਨਾਲ ਹੈਗਾ ਉਹ ਵਿਗੜ ਜਾਊਗਾ। ਅਤੇ ਹੁਣ ਕੀ ਕਹਿਣਾ ਚਾਹਣਾ ਉਹਨਾਂ ਕੁੜੀਆਂ ਨੂੰ ਜਿਹੜੀਆਂ ਕੁੜੀਆਂ ਦੇ ਘਰ ਵਾਲੇ ਬਾਹਰ ਗਏ ਹੋਏ ਆ, ਜਾਂ ਜਿਹੜੇ ਇਹੋ ਜਿਹਾ ਕੰਮ ਕਰਨਾ ਚਾਹੁੰਦੇ ਆ, ਜਾਂ ਜਿਹੜੇ ਘਰਾਂ ਦੇ ਵਿੱਚ ਇਹੋ ਜਿਹੇ ਰਿਲੇਸ਼ਨ ਬਣਾਈ ਬੈਠੇ ਆ? ਹਾਂ, ਇਹ ਸੱਚ ਆ ਬਣਾਈ ਬੈਠੇ ਆ, ਪਰ ਕੀ ਕਹਿਣਾ ਚਾਹਣਾ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਕਿਵੇਂ ਰਹਿਣਾ ਪਊ?
ਹੂੰ। ਮੈਂ ਬਈ ਇਹ ਗੱਲ ਕਹਿਣਾ ਚਾਹੁੰਦਾ, ਦੇਖੋ ਜੇ ਤਾਂ ਮੰਨ ਕੇ ਚੱਲ ਜਿਵੇਂ ਹੁਣ ਆਪਾਂ ਕਹਿੰਦੇ ਘਰ ਦੀ ਇੱਜ਼ਤ ਆ ਨਾ, ਵੀ ਘਰੇ ਸੁੱਟਣੀ ਆ, ਉਹ ਗੱਲ ਵੱਖ ਆ।
ਹੂੰ ਹੂੰ ਹੂੰ
ਜੇ ਹੁਣ ਉਹ ਬਾਹਰ ਵੀ ਮੂੰਹ ਮਾਰੂਗੀ ਉੱਥੇ ਵੀ ਬੇਇੱਜ਼ਤੀ ਆ, ਉਹ ਉਨੱਤੀ ਸੌ ਬੰਦਿਆਂ ਕੋਲੇ ਗੱਲ ਕਰੂਗਾ ਵੀ ਇਹਨਾਂ ਦੀ ਵੀ ਬਹੂ ਮੇਰੇ ਨਾਲ ਗੱਲਬਾਤ ਕਰਦੀ ਆ ਨਾ ਉਹ ਕਰਦੀ ਆ। ਪਰ ਵੀ ਜੇ ਕੁੜੀ ਨੂੰ ਵੀ ਇਹ ਚੀਜ਼ ਚਾਹੀਦੀ ਹੈ ਵੀ ਜੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤੁਸੀਂ ਦੋਨਾਂ ਨੇ ਰਿਲੇਸ਼ਨ ਬਣਾਇਆ, ਦੋਨਾਂ ਦੇ ਸਹਿਮਤੀ ਨਾਲ ਬਣੇ ਆ, ਪਰ ਵੀ ਤੂੰ ਆਹ ਕੰਮ ਗੱਲਾਂ ਨੂੰ ਨਾ ਜਾ ਵੀ ਮੈਂ ਤੂੰ ਮੇਰੇ ਜ਼ਮੀਨ ਨਾ ਕਰਵਾ, ਵੀ ਬਲੈਕਮੇਲ ਨਾ ਕਰੋ ਕਿਸੇ ਨੂੰ।
ਹੂੰ ਹੂੰ ਹੂੰ।
ਜਿੰਨਾ ਪਿਆਰ ਆ ਤੁਹਾਡਾ ਨਿਭ ਗਿਆ ਵਾ, ਠੀਕ ਆ, ਤੁਹਾਡੀ ਗੱਲਬਾਤ ਆ।
ਹੁਣ ਕੀ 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 ਚਾਹੁੰਦੇ ਹੋ ਤੁਸੀਂ, ਕਿ ਇਨਸਾਫ ਕੀ ਚਾਹੁੰਦੇ ਹੋ?
ਮੈਂ ਇਨਸਾਫ ਇਹ ਚਾਹੁੰਦਾ ਵੀ ਉਹ ਭਰਜਾਈ ਆ ਘਰੇ ਸਾਡੇ ਬਸੇ, ਠੀਕ ਆ, ਭਰਾ ਆ ਜਾਊਗਾ, ਪਰ ਇਹੋ ਜਿਹੀਆਂ ਜਿਹੜੀਆਂ ਫੁੱਦੂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਵੀਡੀਓ ਵਾਇਰਲ ਕਰ ਦੂੰ ਨਾ, ਜੇ ਵੀਡੀਓ ਵਾਇਰਲ ਕਰ ਦੂੰ ਉਹ ਕਿਹੜਾ ਕਿਤੇ ਬਚ ਜੂਗੀ ਫਿਰ, ਵੀ ਮੂੰਹ ਤਾਂ ਉਹਦਾ ਵੀ ਹੈ ਵਿੱਚ, ਉਹ ਕਿਹੜਾ ਕਿਤੇ ਬਚ ਜੂਗੀ।
ਹੂੰ ਹੂੰ।
ਚੱਲ ਮੇਰਾ ਮੇਰੇ ਭਰਾ ਨਾਲ ਰਿਲੇਸ਼ਨ ਟੁੱਟ ਜੂ, ਉਹਨੇ ਰੱਖਣੀ ਨਹੀਂ, ਠੀਕ ਆ, ਮੈਂ ਅੱਡ ਹੋ ਜੂੰ, ਆਪਦਾ ਵਿਆਹ ਕਰਾ ਲੂੰਗਾ।
ਕੋਈ ਕਾਰਵਾਈ ਕਰਾਈ ਉੱਤੇ?
ਕਾਰਵਾਈ ਹਜੇ ਤਾਂ ਸਮਝਾਈ ਜਾਂਦੇ ਬਈ, ਜੇ ਸਮਝ ਜੂ, ਜੇ ਹੁਣ ਕਾਰਵਾਈ ਕਰਾਉਣ ਤੇ ਉੱਠ ਕੇ ਫਿਰ ਤਾਂ ਗੱਲ ਬਾਹਰ ਨਿਕਲ ਗਈ ਆ।
ਹੂੰ ਹੂੰ
ਸਾਨੂੰ ਇਹ ਆ ਵੀ ਚੱਲ ਘਰਾਂ 'ਚ ਗੱਲ ਰਹਿ ਜੇ ਬਸ।
ਹੂੰ। ਚਲੋ ਧੰਨਵਾਦ ਦੋਸਤੋ। ਅੱਜ ਜਿਹੜੀ ਇਹ ਖਬਰ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਹ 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 ਇੱਕ ਮੁੰਡੇ ਦਾ ਰੋਣਾ ਜਿਹੜਾ ਕਹਿੰਦਾ ਵੀ ਮੇਥੋਂ ਗਲਤੀ ਹੋਈ ਆ, ਮੇਰੀ ਭਾਬੀ ਨੇ ਮੈਨੂੰ ਆਪਦੇ ਵੱਸ ਵਿੱਚ ਕੀਤਾ ਤੇ ਮੇਰੇ ਨਾਲ ਉਹਨੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਿਹਦੇ ਕਰਕੇ ਮੈਨੂੰ ਇਹ ਚੀਜ਼ ਦੇ ਵਿੱਚ ਵੜਨਾ ਪਿਆ, ਵੀ ਜਿਹਦੇ ਕਰਕੇ ਮੈਂ ਆਪਣੇ ਭਰਾ ਦੀ ਜਿਹੜੀ ਘਰ ਵਾਲੀ ਆ ਉਹਦੇ ਨਾਲ ਸੰਬੰਧ ਬਣਾਏ। ਮੇਰੇ ਨਾਲ ਮੇਰੀ ਵੀਡੀਓ ਬਣਾਈ ਗਈ, ਉਹਦੀ ਸਾਲੀ ਵੱਲੋਂ, ਮੇਰੇ ਭਰਾ ਦੀ ਸਾਲੀ ਵੱਲੋਂ ਵੀਡੀਓ ਬਣਾਈ ਗਈ ਅਤੇ ਮੈਨੂੰ ਉਹ ਡਰਾਵਾ ਦਿੰਦੇ ਵੀ ਅਸੀਂ ਵਲੈ ਵੀ ਇਹ ਵਾਇਰਲ ਕਰ ਦਾਂਗੇ, ਨਹੀਂ ਤਾਂ ਸਾਨੂੰ ਪੈਸੇ ਦੇ, ਸਾਡੇ ਨਾਂ 'ਤੇ ਜ਼ਮੀਨ ਕਰਾ, ਆਪਦੇ ਮਾਂ ਪਿਓ ਨਾਲ ਲੜ ਕੇ ਜ਼ਮੀਨ ਆਪਣੇ ਨਾਂ ਕਰਾ ਅਤੇ ਉਹ ਤੋਂ ਉਸ ਤੋਂ ਬਾਅਦ ਸਾਡੇ ਨਾਂ ਕਰਾ, ਸਾਨੂੰ ਪੈਸੇ ਦੇ, ਇਹ ਘਰ ਛੱਡ ਕੇ ਤੂੰ ਚਲਾ ਜਾ ਇੱਥੋਂ। ਮਤਲਬ ਇਹੋ ਜਿਹੇ ਡਰਾਵੇ ਦਿੰਦੀਆਂ। ਕਹਿੰਦਾ ਮੈਂ ਕੀ ਕਰਾਂ, ਮੇਰਾ ਇੱਕ ਸਟੈਪ ਗਲਤ ਚੱਕਿਆ ਵੀ ਇੰਨਾ ਸਿਸਟਮ ਸਾਡੇ ਘਰ ਦਾ ਵਿਗਾੜ ਕੇ ਰੱਖਤਾ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਜਿਨ੍ਹਾਂ ਦੇ ਘਰ ਵਾਲੇ ਬਾਹਰ ਗਏ ਹੋਏ ਆ। ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਹੁੰਦੀਆਂ ਕੁੜੀਆਂ ਜਿਹੜੀਆਂ ਆਪਣੇ ਆਪ ਬਾਰੇ ਸੋਚਦੀਆਂ ਨੇ, ਜਿਨ੍ਹਾਂ ਦੇ ਵਿੱਚ ਕਾਮ ਸ਼ਕਤੀ ਭਰੀ ਹੁੰਦੀ ਆ, ਉਹਨਾਂ ਨੂੰ ਇੱਦਾਂ ਹੁੰਦਾ ਵੀ ਅਸੀਂ ਇਹ ਚੀਜ਼ ਕਰ ਲਈਏ। ਮੁੰਡੇ ਨੇ ਤਾਂ ਇਹ ਸੋਚਿਆ ਵੀ ਯਾਰ ਮੇਰੀ ਘਰ ਵਾਲੀ ਜਿਹੜੀ ਮੇਰੀ ਭਾਬੀ ਆ ਸਾਡੇ ਕਿਸੇ ਹੋਰ ਬੰਦੇ ਨਾਲ ਵੀ ਕਰੂਗੀ ਗਲਤ, ਤਾਂ ਜਿਹਦੇ ਕਰਕੇ ਸਾਡੇ ਪਰਿਵਾਰ ਦਾ ਜਿਹੜਾ ਸਿਸਟਮ ਆ ਉਹ ਵਿਗੜ ਸਕਦਾ, ਜਿਹਦੇ ਕਰਕੇ ਸਾਡੀ ਇੱਜ਼ਤ ਖਰਾਬ ਹੋ ਸਕਦੀ ਆ।
ਉਹਨੂੰ ਐ ਸੀਗਾ ਵੀ ਜੇ ਘਰ ਦੀ ਕੰਧ ਘਰੇ ਹੀ ਡਿੱਗ ਪਏ ਤਾਂ ਵਧੀਆ ਰਹੂਗੀ, ਕਿਉਂਕਿ ਸਾ- ਘਰ ਦੇ ਵਿੱਚ ਹੀ ਸਿਸਟਮ ਚੱਲੀ ਜਾਊਗਾ ਤਾਂ ਕੋਈ ਚੱਕਰ ਨਹੀਂ। ਭਰਾ ਦਸ ਸਾਲ ਹੋ ਗਏ ਸੀ ਬਾਹਰ ਗਏ ਨੂੰ ਤੇ ਘਰ ਦੇ ਵਿੱਚ ਇਹੋ ਜਿਹਾ ਸਿਸਟਮ ਉਹਨੂੰ ਕਰਨਾ ਮਜਬੂਰ ਹੋ ਗਿਆ। ਉਸ ਤੋਂ ਬਾਅਦ ਇਹਦੇ ਨਾਲ ਕੀ ਹਾਲਾਤ ਬਣਦੇ ਆ, ਇਸ ਮੁੰਡੇ ਨੇ ਦੱਸਿਆ। ਤੁਹਾਡੇ ਨਾਲ ਵੀ ਇਦਾਂ ਦੇ ਹਾਲਾਤ ਨਾ ਬਣਨ, ਇਸ ਕਰਕੇ ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤੇ ਨੂੰ ਇਹੋ ਜਿਹਾ ਮਜ਼ਬੂਤ ਬਣਾ ਕੇ ਰੱਖੋ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਿਹਾ ਜਾਵੇ। ਸਾਰਾ ਕੁਝ ਉਹੀ ਨਹੀਂ ਹੁੰਦਾ ਜਿਹੜਾ ਆਪਾਂ ਚਾਹੁੰਦੇ ਆ, ਕਦੇ ਨਾ ਕਦੇ ਸੋਚਣਾ ਵੀ ਪੈਂਦਾ ਵੀ ਇਹ ਚੀਜ਼ ਸਹੀ ਆ ਜਾਂ ਗਲਤ ਆ। ਦੋ ਪਹਿਲੂ ਜ਼ਰੂਰ ਹੁੰਦੇ ਆ ਜ਼ਿੰਦਗੀ ਦੇ। ਅੱਜ ਇਸ ਵੀਡੀਓ ਨੂੰ ਧਿਆਨ ਨਾਲ ਤੁਸੀਂ ਵੇਖ ਲਿਓ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।